ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਸਾਰੇ ਜਾਣੇ ਇੱਕ ਵਾਰੀ ਇਹ ਵੀਡੀਓ ਦੇਖ ਕੇ ਜ਼ਰੂਰ ਜਾਇਓ। ਸਮਝ ਲਿਓ ਕਿਸੇ ਨੇ ਤੁਹਾਡੀ ਸਲਾਮਤੀ ਲਈ ਦੁਆ ਕੀਤੀ ਹੈ, ਕਿਉਂਕਿ ਇਹ ਸੜਕ ਸਿਰਫ ਮਿੱਟੀ ਦੇ ਨਹੀਂ, ਕਿਸੇ ਦੇ ਘਰ ਵਾਪਸ ਜਾਣ ਦੀ ਆਸ ਹੁੰਦੀ ਹੈ। ਇਹ ਸੜਕ ਸਿਰਫ ਰਸਤਾ ਨਹੀਂ ਹੁੰਦੀ, ਇਹ ਕਿਸੇ ਦੇ ਘਰ ਵਾਪਸ ਜਾਣ ਦਾ ਸੁਪਨਾ ਵੀ ਹੁੰਦੀ ਹੈ, ਕਿਉਂਕਿ ਉਹ ਅੱਧੀ ਦੁਨੀਆ ਜਿਨ੍ਹਾਂ ਦੇ ਮਾਂ ਪਿਓ ਘਰੇ ਉਡੀਕਦੇ ਰਹਿ ਜਾਂਦੇ ਨੇ, ਉਹ ਬੱਚੇ ਜਿਹਨੇ ਜਿਹੜੇ ਆਪਣੇ ਮਾਂ ਪਿਓ ਨੂੰ ਉਡੀਕਦੇ ਰਹਿ ਜਾਂਦੇ ਨੇ। ਜ਼ਿੰਦਗੀ 'ਚ ਇਹੀ ਦੁਰਘਟਨਾਵਾਂ ਆਪਣੇ ਸਿਰਫ ਗੱਡੀ ਤੇਜ਼ ਚਲਾਉਣ ਨਾਲ ਹੁੰਦੀਆਂ ਨੇ, ਓਵਰਟੇਕ ਕਰਨ ਨਾਲ ਹੁੰਦੀਆਂ ਨੇ, ਜਿਨ੍ਹਾਂ ਤੋਂ ਆਪਾਂ ਹੀ ਖੁਦ ਬਚ ਸਕਦੇ ਹਾਂ। ਹਰੇਕ ਗੱਡੀ ਵਿੱਚ ਕੋਈ ਨਾ ਕੋਈ ਕਹਾਣੀ ਬੈਠੀ ਹੁੰਦੀ ਹੈ। ਮਾਂ ਪਿਓ ਆਪਣੇ ਬੱਚਿਆਂ ਬਾਰੇ ਸੋਚਦੇ ਨੇ, ਬੱਚੇ ਆਪਣੇ ਮਾਂ ਪਿਓ ਬਾਰੇ ਸੋਚਦੇ ਨੇ। ਸੋਚਦੇ ਸੋਚਦੇ ਇਹ ਨਹੀਂ ਪਤਾ ਅੱਧੇ ਲੋਕ ਸੜਕਾਂ 'ਤੇ ਹੀ ਰਹਿ ਜਾਂਦੇ ਨੇ। ਜੇਕਰ ਆਪਾਂ ਇਹੀ ਸੋਚ ਕੇ ਚੱਲੀਏ ਕਿਸੇ ਨੂੰ ਓਵਰਟੇਕ ਨਹੀਂ ਕਰਨਾ, ਓਵਰਲੋਡ ਗੱਡੀ ਨਹੀਂ ਚਲਾਉਣੀ, ਇਹਨਾਂ ਚੀਜ਼ਾਂ ਨੂੰ ਸੋਚ ਸੋਚ ਕੇ ਅਸੀਂ ਜੇ ਅੱਗੇ ਵਧਣ ਦੀ ਕੋਸ਼ਿਸ਼ ਕਰੀਏ ਤਾਂ ਮੈਨੂੰ ਲੱਗਦਾ ਆਪਾਂ ਜ਼ਿੰਦਗੀ ਪਾਰ ਕਰ ਸਕਦੇ ਹਾਂ। ਜ਼ਿੰਦਗੀ ਖਤਮ ਨਹੀਂ ਕਰਨ ਆਏ ਆਪਾਂ, ਜ਼ਿੰਦਗੀ ਜੀਣ ਆਏ ਹਾਂ। ਜ਼ਿੰਦਗੀ ਜੀਣੀ ਹੈ ਤਾਂ ਆਪਣੀ ਰਫਤਾਰ ਥੋੜ੍ਹੀ ਹੌਲੀ ਰੱਖੋ। ਰਫਤਾਰ ਹੌਲੀ ਰੱਖਣ ਦੇ ਨਾਲ ਬੱਚਿਆਂ ਕੋਲ ਦੋ ਘੰਟੇ ਲੇਟ ਤਾਂ ਜ਼ਰੂਰ ਪਹੁੰਚਾਂਗੇ, ਪਰ ਪਹੁੰਚਾਂਗੇ ਜ਼ਰੂਰ। ਨਾ ਪਹੁੰਚਣ ਨਾਲੋਂ ਦੇਰੀ ਚੰਗੀ। ਮੇਰਾ ਸਾਰਿਆਂ ਨੂੰ ਇਹੀ ਹੈ ਕਿ ਆਪ ਤੁਸੀਂ ਸਾਰੇ ਰਲ ਕੇ ਗੱਡੀ ਹੌਲੀ ਚਲਾਓ, ਕਿਸੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਧੁੰਦਾਂ ਦਾ ਸਮਾਂ ਵੀ ਹੈ, ਬਹੁਤ ਮਾੜਾ ਹਾਲ ਹੈ। ਓਵਰਟੇਕ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕਰੋ। ਦੋ ਘੰਟੇ ਲੇਟ ਜਾਓ, ਪਰ ਘਰੋਂ ਜਲਦੀ ਚੱਲ ਪਵੋ। ਚਾਹੇ ਲੇਟ ਪਹੁੰਚ ਜਾਵੋ, ਪਰ ਨਾ ਪਹੁੰਚਣ ਨਾਲੋਂ ਦੇਰੀ ਚੰਗੀ ਹੁੰਦੀ ਹੈ। ਆਪਣੀ ਜ਼ਿੰਦਗੀ ਬਹੁਤ ਕੀਮਤੀ ਹੈ, ਆਪਣੇ ਬੱਚਿਆਂ ਲਈ ਬਹੁਤ ਕੀਮਤੀ ਹੈ। ਜੇ ਤੁਸੀਂ ਇਹ ਚੀਜ਼ ਮੰਨਦੇ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਇੱਕ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।